ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਜਿੱਥੇ ਕਿ ਅਸੀਂ ਅੱਜ ਆਪਾਂ ਗੱਲ ਕਰਾਂਗੇ garry sandhu ਬਾਰੇ, ਇਹਨਾਂ ਦੀ ਪੜ੍ਹਾਈ ਲਿਖਾਈ ਬਾਰੇ, ਇਹਨਾਂ ਦੇ ਮਾਤਾ ਪਿਤਾ ਬਾਰੇ, ਇਹਨਾਂ ਦੀ ਗਾਇਕੀ ਕਰੀਅਰ ਦੀ ਸ਼ੁਰੂਆਤ ਕਿਸ ਤਰ੍ਹਾਂ ਹੋਈ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਵੀਡੀਓ ਨੂੰ ਆਖਰ ਤੱਕ ਦੇਖਿਓ। ਜੇ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਹੁਣ ਆਪਾਂ ਗੱਲ ਕਰਦੇ ਹਾਂ garry sandhu ਦਾ ਜਨਮ। garry sandhu ਦਾ ਜਨਮ ਸੀਗਾ ਜਿਹੜਾ ਚੌਦਾਂ ਅਪ੍ਰੈਲ ਉੱਨੀ ਸੌ ਚੁਰਾਸੀ ਨੂੰ ਪਿੰਡ ਰੁੜਕੇ ਕਲਾਂ, ਜ਼ਿਲ੍ਹਾ ਜਲੰਧਰ ਦੇ ਵਿੱਚ ਹੋਇਆ। ਇਹਨਾਂ ਦਾ ਪੂਰਾ ਨਾਂ ਗੁਰਮੁਖ ਸਿੰਘ ਸੰਧੂ ਹੈਗਾ, ਪਰ ਇਹਨਾਂ ਨੇ ਗਾਇਕੀ ਦੇ ਵਿੱਚ ਆਉਣ ਲਈ ਆਪਦਾ ਨਾਂ garry sandhu ਰੱਖ ਲਿਆ, ਕਿਉਂਕਿ ਜਿਹੜਾ ਵੱਡਾ ਨਾਂ ਹੁੰਦਾ ਹੈਗਾ ਉਹ ਕਿਸੇ ਵੀ ਇਨਸਾਨ ਨੂੰ ਜਲਦੀ ਜਲਦੀ ਯਾਦ ਨਹੀਂ ਹੁੰਦਾ, ਤਾਂ ਇਹਨਾਂ ਨੇ ਆਪਦਾ ਨਾਂ garry sandhu ਰੱਖ ਲਿਆ। ਅਤੇ ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦੇ ਪਿਤਾ ਸਰਦਾਰ ਸੋਹਣ ਸਿੰਘ, ਜਿਹੜੇ ਕਿ ਇੱਕ ਟਰੱਕ ਡਰਾਈਵਰ ਨੇ, ਅਤੇ ਇਹਨਾਂ ਦੀ ਇੱਕ ਮਾਤਾ ਹੈਗੀ ਉਹ ਜਿਹਦਾ ਨਾਂ ਅਵਤਾਰ ਕੌਰ ਹੈਗਾ। ਅਤੇ ਅਫਸੋਸ ਦੀ ਗੱਲ ਇਹ ਹੈ ਵੀ ਅੱਜ ਦੇ ਸਮੇਂ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ ਇਹਨਾਂ ਦੇ ਨਾਲ ਨਹੀਂ ਹੈਗੇ। ਇਹਨਾਂ ਦੇ ਇੱਕ ਛੋਟੇ ਭਰਾ ਨੇਗੇ ਅਤੇ ਇੱਕ ਇਹਨਾਂ ਦੀ ਭੈਣ ਵੀ ਹੈਗੀ। garry sandhu ਜਦੋਂ ਬਚਪਨ ਦੇ ਵਿੱਚ ਹੀ garry sandhu ਨੂੰ ਲਿਖਣ ਅਤੇ ਗਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ। ਉਹ ਆਪਦੇ ਪਿਤਾ ਨਾਲ, ਜਦੋਂ ਇਹਨਾਂ ਦੇ ਪਿਤਾ ਇੱਕ ਟਰੱਕ ਡਰਾਈਵਰ ਸੀਗੇ, ਅਤੇ ਉਹ ਆਪਦੇ ਪਿਤਾ ਨਾਲ ਚਮਕੀਲੇ ਦੇ ਗਾਣੇ ਸੀਗੇ ਜਿਹੜੇ ਕਿ ਟਰੱਕ ਦੇ ਵਿੱਚ ਸੁਣਦੇ ਰਹਿੰਦੇ ਸੀਗੇ ਅਤੇ ਨਾਲ ਨਾਲ ਗਾਉਂਦੇ ਰਹਿੰਦੇ। ਅਤੇ ਇਹ ਜਦੋਂ garry sandhu ਘਰ ਵਿੱਚ ਕੰਮ ਕਰਦੇ, ਮੱਝਾਂ ਨੂੰ ਨਵਾਉਂਦੇ, ਅਤੇ ਉਹ ਉਸ ਸਮੇਂ ਉਹ ਚਮਕੀਲੇ ਦੇ ਗਾਣੇ ਸੀਗੇ ਜਿਹੜੇ ਕਿ ਗਾਉਂਦੇ ਰਹਿੰਦੇ ਸੀਗੇ, ਅਤੇ ਨਾਲ ਨਾਲ ਇਹਨਾਂ ਨੂੰ ਇਸ ਲਈ ਬਹੁਤ ਜ਼ਿਆਦਾ ਕਿ ਗਾਇਕ ਦਾ ਗਾਇਕੀ ਦਾ ਜਿਹੜਾ ਕਿ ਸ਼ੌਂਕ ਬਹੁਤ ਜ਼ਿਆਦਾ ਨਿਖਰਦਾ ਗਿਆ ਇਹਨਾਂ ਦਾ ਸ਼ੌਂਕ। garry sandhu ਦੋ ਹਜ਼ਾਰ ਇੱਕੀ ਦੇ ਅਨੁਸਾਰ ਸੈਂਤੀ ਸਾਲ ਦੇ ਹੋ ਚੁੱਕੇ ਨੇਗੇ, ਪਰ ਇਹਨਾਂ ਨੇ ਹਾਲੇ ਤੱਕ ਵਿਆਹ ਨਹੀਂ ਕਰਵਾਇਆ ਅਤੇ ਵਿਆਹ ਕਰਵਾਉਣਾ ਨਹੀਂ ਚਾਹੁੰਦੇ ਹੈਗੇ। ਬਹੁਤ ਸਾਰੀਆਂ ਗੱਲਾਂ ਸੁਣਨ ਦੇ ਵਿੱਚ ਆ ਰਹੀਆਂ ਸੀ ਪੰਜਾਬੀ ਗਾਇਕ ਜੈਸਮੀਨ ਸੈਂਡਲਸ ਨਾਲ। ਲੋਕ ਲੋਕ ਕਹਿ ਰਹੇ ਸੀਗੇ ਵੀ ਇਹ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਹਰ ਜਿਹੜੇ ਕਿ ਟੱਚ ਦੇ ਵਿੱਚ ਰਹਿੰਦੇ ਨੇਗੇ, ਕੀ ਪਤਾ ਇਹਨਾਂ ਦਾ ਕੋਈ ਗਰਲਫਰੈਂਡ ਜਾਂ ਬੁਆਏਫਰੈਂਡ ਵਾਲਾ ਰਿਸ਼ਤਾ ਹੋਵੇ। ਪਰ ਬਾਈ garry sandhu ਨੇ ਲਾਈਵ ਹੋ ਕੇ ਲੋਕਾਂ ਦੀਆਂ ਇਹ ਗੱਲਾਂ ਦਾ ਜਵਾਬ ਵੀ ਜਿਹੜਾ ਕਿ ਦੇ ਦਿੱਤਾ ਕਿ ਸਾਡੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਹੈਗਾ। garry sandhu ਜਦੋਂ ਸਤਾਰਾਂ ਸਾਲ ਦੀ ਉਮਰ ਦੀ ਸੀ ਉਮਰ ਸੀ ਇਹਨਾਂ ਦੀ, ਉਦੋਂ ਇਹ ਯੂਕੇ ਚਲੇ ਗਏ। ਉੱਥੇ ਜਾ ਕੇ ਇਹਨਾਂ ਨੇ ਸੇਲਸਮੈਨ ਦਾ ਕੰਮ ਵੀ ਕਰਿਆ, ਮਜ਼ਦੂਰੀ ਵੀ ਕਰੀ ਅਤੇ ਆਪਦੀ ਅੱਠ ਸਾਲ ਦੀ ਮਿਹਨਤ ਦੇ ਮਗਰੋਂ ਇਹਨਾਂ ਨੇ ਇੱਕ ਦੋ ਗਾਣਾ ਕੱਢਿਆ ਸੀਗਾ, ਜਿਹੜਾ ਕਿ ਦੋ ਹਜ਼ਾਰ ਦਸ ਦੇ ਵਿੱਚ ਪਹਿਲਾ ਗਾਣਾ ਆਇਆ ਇਹਨਾਂ ਦਾ, ਮੈਂ ਨਹੀਂ ਪੀਂਦਾ ਹਾਣ ਦੀ ਤੇਰਾ ਇਸ਼ਕ ਪਿਲਾਉਂਦਾ। ਅਤੇ ਇਹ ਤੋਂ ਬਾਅਦ ਇਹਨਾਂ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਐਲਬਮ ਕੱਢੀ, ਫਰੈਸ਼ ਪਹਿਲੀ ਐਲਬਮ ਆਈ ਸੀ ਜਿਹੜੀ ਕਿ ਇਹਨਾਂ ਦੀ। ਇਹਦੇ ਵਿੱਚ ਇਹਨਾਂ ਨੇ ਕੁੱਲ ਆਪਦੇ ਅੱਠ ਗਾਣੇ ਸੀਗੇ ਅਤੇ ਇਹਦੇ ਵਿੱਚੋਂ ਕੁਝ ਅੱਧੇ ਗਾਣੇ ਇਹਨਾਂ ਦੇ ਆਪਦੇ ਲਿਖੇ ਹੋਏ ਵੀ ਸੀ ਅਤੇ ਇਹ ਗਾਣੇ ਬਹੁਤ ਹੀ ਵਧੀਆ ਸੁਪਰ ਹਿੱਟ ਹੋ ਗਏ ਸੀਗੇ ਉਸ ਸਮੇਂ ਦੇ ਵਿੱਚ। ਉਸ ਸਮੇਂ ਦੇ ਵਿੱਚ ਜਦੋਂ garry sandhu ਬਹੁਤ ਹੀ ਵਧੀਆ ਸਿੰਗਰ ਬਣ ਗਏ ਤੇ ਤਾਂ ਪਰ garry sandhu ਉੱਤੇ ਉਸ ਸਮੇਂ ਬਹੁਤ ਹੀ ਮਾੜਾ ਸਮਾਂ ਵੀ ਆਇਆ। garry sandhu ਜਦੋਂ ਯੂਕੇ ਦੇ ਵਿੱਚ ਰਹਿੰਦੇ ਤੇ ਤਾਂ ਉਹ ਇਲੀਗਲ ਤਰੀਕੇ ਦੇ ਨਾਲ ਰਹਿੰਦੇ ਸੀਗੇ, ਉਹ ਬਿਨਾਂ ਪਾਸਪੋਰਟ ਤੋਂ ਯੂਕੇ ਦੇ ਵਿੱਚ ਰਹਿੰਦੇ ਸੀਗੇ ਅਤੇ ਇਸ ਲਈ ਉਹਨਾਂ ਨੂੰ ਜਦੋਂ ਸਰਕਾਰ ਨੇ ਮਤਲਬ ਪਤਾ ਲੱਗਿਆ ਤਾਂ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ garry sandhu ਨੂੰ ਜੇਲ੍ਹ ਵੀ ਹੋ ਗਈ ਅਤੇ garry sandhu ਚਾਰ ਦਿਨ ਜੇਲ੍ਹ ਕੱਟ ਕੇ ਉੱਥੇ ਜੇਲ੍ਹ ਦੇ ਵਿੱਚ ਰਹੇ ਅਤੇ ਜੇਲ੍ਹ ਦੇ ਵਿੱਚ ਉਹਨਾਂ ਨੇ garry sandhu ਨੇ ਇੱਕ ਗਾਣਾ ਵੀ ਲਿਖਿਆ ਸੀਗਾ, ਇੱਕ ਤੇਰਾ ਸਹਾਰਾ ਮਿਲ ਜੇ ਦਾਤਿਆ ਦੁਨੀਆ ਦੀ ਮੈਂ ਪਰਵਾਹ ਨਹੀਂ ਕਰਦਾ। ਅਤੇ ਉਸ ਸਮੇਂ ਉਹ ਚਾਰ ਦਿਨ ਜਿਹੜੇ ਸੀ ਉਹਨੂੰ garry sandhu ਨੂੰ ਇਸ ਕਮਰੇ ਦੇ ਵਿੱਚ ਰੱਖਿਆ ਗਿਆ, ਜਿਹੜਾ ਕਿ ਕਮਰਾ ਬਹੁਤ ਹੀ ਜ਼ਿਆਦਾ ਤੰਗ ਸੀਗਾ ਅਤੇ ਉੱਥੇ ਇੱਕ ਆਮ ਇਨਸਾਨ ਦਾ ਰਹਿਣਾ ਬਹੁਤ ਹੀ ਮੁਸ਼ਕਿਲ ਸੀਗਾ। ਇਹ ਤੋਂ ਬਾਅਦ garry sandhu ਨੂੰ ਜੇਲ੍ਹ ਕੱ ਚਾਰ ਦਿਨਾਂ ਦੀ ਜੇਲ੍ਹ ਤੋਂ ਬਾਅਦ garry sandhu ਨੂੰ ਭਾਰਤ ਡਿਪੋਰਟ ਕਰ ਦਿੱਤਾ ਅਤੇ ਉਹ garry sandhu ਨੇ ਭਾਰਤ ਆ ਕੇ ਆਪਣੇ ਦੋਸਤ ਜੱਗੀ ਸਿੱਧੂ ਨਾਲ ਇਹ ਗਾਣੇ ਨੂੰ ਆ ਕੇ ਪੂਰਾ ਕਰਿਆ ਅਤੇ ਗਾਣੇ ਨੂੰ ਰਿਲੀਜ਼ ਕਰਿਆ। ਇਹ ਤੋਂ ਬਾਅਦ garry sandhu ਨੇ ਦੋ ਹਜ਼ਾਰ ਚੌਦਾਂ ਦੇ ਵਿੱਚ garry sandhu ਨੇ ਆਪਣੀ ਪਹਿਲੀ ਫਿਲਮ ਕਰੀ ਰੋਮੀਓ ਰਾਂਝੇ ਅਤੇ ਇਹ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਉਹਨਾਂ ਨੂੰ ਦੁਬਾਰੇ ਫਿਰ ਯੂਕੇ ਜਾਣ ਦਾ ਮੌਕਾ ਸੀਗਾ ਜਿਹੜਾ ਮਿਲ ਗਿਆ ਸੀਗਾ ਅਤੇ ਛੇ ਸਾਲਾਂ ਬਾਅਦ ਫਿਰ ਯੂਕੇ ਚਲੇ ਗਏ ਉਹ। ਉਹਨਾਂ ਨੇ ਉੱਥੇ ਜਾ ਕੇ ਬਹੁਤ ਹੀ ਵਧੀਆ ਸੁਪਰ ਹਿੱਟ ਗਾਣੇ ਸੀਗੇ ਜਿਹੜੇ ਹੋਰ ਵੀ ਬਹੁਤ ਘੈਂਟ ਘੈਂਟ ਗਾਣੇ ਸੀਗੇ ਜਿਹੜੇ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਦਿੱਤੇ ਅਤੇ ਉਹਨਾਂ ਨੇ ਅੱਜ ਇੱਕ ਬਹੁਤ ਹੀ ਵਧੀਆ ਨਾਂ ਗਾ ਜਿਹੜਾ ਕਮਾ ਲਿਆ। ਫਿਰ ਦੋ ਹਜ਼ਾਰ ਵੀਹ ਦੇ ਵਿੱਚ ਉਹਨਾਂ ਨੇ ਇੱਕ ਹੋਰ ਫਿਲਮ ਕਰੀ ਸੀਗੀ ਪੰਜਾਬੀ, ਚੱਲ ਮੇਰਾ ਪੁੱਤ ਟੂ। ਹੁਣ ਤੱਕ garry sandhu ਨੇ ਦੋ ਪੰਜਾਬੀ ਮੂਵੀ ਕਰ ਚੁੱਕੇ ਨੇਗੇ। ਇਹ ਤੋਂ ਬਾਅਦ ਗੁਰੂ ਇਹਨਾਂ ਨੇ ਫਿਰ ਕੀ ਕਰਿਆ, ਫਿਰ ਪਿੱਛੇ ਮੁੜ ਕੇ ਨਹੀਂ ਦੇਖਿਆ ਅਤੇ ਅੱਜ ਦੇ ਸਮੇਂ ਦੇ ਵਿੱਚ ਇਹਨਾਂ ਦੀ ਬਹੁਤ ਹੀ ਵਧੀਆ ਫੈਨ ਫੋਲੋਇੰਗ ਹੈਗੀ ਅਤੇ ਇਹ ਕੁੱਤੇ ਰੱਖਣ ਦੇ ਬਹੁਤ ਜ਼ਿਆਦਾ ਸ਼ੌਕੀਨ ਨੇ, ਜਾਨਵਰਾਂ ਦੇ ਬਹੁਤ ਵਧੀਆ ਸ਼ੌਕੀਨ ਨੇਗੇ, ਕੁੱਤਿਆਂ ਨੂੰ ਜ਼ਿਆਦਾ ਪਿਆਰ ਕਰਦੇ ਨੇਗੇ ਅਤੇ ਇਹ ਜਿੰਮ ਵੀ ਲਾਉਂਦੇ ਨੇਗੇ।
ਫਿਟਨੈਸ ਦਾ ਵੀ ਆਪਦਾ ਪੂਰਾ ਧਿਆਨ ਰੱਖਦੇ ਨੇਗੇ garry sandhu। YouTube ਉੱਪਰ ਇਹਨਾਂ ਦਾ ਫਰੈਸ਼ ਨਾਂ ਇੱਕ ਰਿਕਾਰਡਸ ਦਾ ਇੱਕ YouTube channel ਹੈਗਾ, ਜਿੱਥੇ ਇਹ ਆਪਦੇ ਅਤੇ ਹੋਰ ਨਵੇਂ ਸਿੰਗਰਾਂ ਦੇ ਗਾਣੇ ਨੇਗੇ ਜਿਹੜੇ ਕਿ ਅਪਲੋਡ ਕਰਦੇ ਨੇਗੇ। ਅਤੇ ਇਹਨਾਂ ਦਾ ਇੱਕ ਕੱਪੜੇ ਦਾ ਵੀ ਕੰਮ ਹੈਗਾ ਫਰੈਸ਼ ਨਾਂ 'ਤੇ, ਅਤੇ ਇਹਦੇ ਜਿਹੜੇ ਤੁਹਾਨੂੰ ਸ਼ੋਅਰੂਮ ਨੇਗੇ ਉਹ ਜਲੰਧਰ, ਅੰਬਾਲਾ, ਅੰਮ੍ਰਿਤਸਰ ਤਿੰਨੇ ਵੱਡੇ ਸ਼ਹਿਰਾਂ ਦੇ ਵਿੱਚ ਇਹਨਾਂ ਦੇ ਸ਼ੋਅਰੂਮ ਨੇਗੇ ਜਿਹੜੇ ਕਿ ਤੁਹਾਨੂੰ ਕੱਪੜੇ ਦੇ ਮਿਲ ਜਾਣਗੇ। ਅੱਜ ਇਹ ਬਹੁਤ ਹੀ ਵਧੀਆ ਇੱਕ ਲਗਜ਼ਰੀ ਲਾਈਫ ਨੇਗੇ ਜਿਹੜੀ ਕਿ ਜਿਉਂਦੇ ਨੇਗੇ। ਤੁਸੀਂ ਕਮੈਂਟ ਕਰਕੇ ਦੱਸ ਦਿਓ ਦੱਸ ਸਕਦੇ ਹੋਗੇ ਤੁਹਾਨੂੰ garry sandhu ਕਿਸ ਤਰ੍ਹਾਂ ਦੇ ਸਿੰਗਰ ਲੱਗਦੇ ਨੇਗੇ, ਅਤੇ ਹੋਰ ਨਵੇਂ ਕਿਸੇ ਹੋਰ ਵੀ ਕਿਸੇ ਵੀ ਸਿੰਗਰ ਦੀ ਬਾਇਓਗ੍ਰਾਫੀ ਉੱਪਰ ਵੀਡੀਓ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ।